ਜੀ ਦੋਸਤੋ, ਪਹਿਲਾਂ ਆਪਾਂ ਤੁਹਾਨੂੰ ਲੈ ਕੇ ਆਏ ਸੀਗੇ ਤੁਹਾਡੇ ਵਾਸਤੇ ਵੀਡੀਓ ਚਕੋਦਰੇ ਦੀ, ਮਤਲਬ ਚਕੋਤਰਾ ਦਵਾਈਆਂ ਦੇ ਵਿੱਚ ਕੰਮ ਆਉਂਦਾ ਆ, ਕਿਹੜੀ ਕਿਹੜੀ ਦਵਾਈ 'ਚ ਕੰਮ ਆਉਂਦਾ, ਕਿਸ ਕਿਸ ਬਿਮਾਰੀ ਲਈ ਲਾਹੇਵੰਦ ਹੈ। ਤੇ ਅੱਜ ਆਪਾਂ ਇਹਨੂੰ ਕੱਟ ਕੇ ਤੁਹਾਨੂੰ ਦਿਖਾਉਂਦੇ ਆ ਤੇ ਕਿਸ ਤਰ੍ਹਾਂ ਦਾ ਅੰਦਰ ਇਹਦਾ ਕਲਰ ਹੁੰਦਾ ਆ ਤੇ ਮਤਲਬ ਕਿਸ ਤਰ੍ਹਾਂ ਆਪਾਂ ਇਹਨੂੰ ਖਾ ਸਕਦੇ ਆ ਘਰ ਦੇ ਵਿੱਚ, ਕਿਉਂਕਿ ਦੁਕਾਨਾਂ ਤੇ ਤਾਂ ਇਹ ਬਹੁਤ ਘੱਟ ਮਿਲਦਾ ਆ। ਜਿਨ੍ਹਾਂ ਦੇ ਘਰਾਂ ਦੇ ਵਿੱਚ ਲੱਗਿਆ ਵਾ, ਉਹਨਾਂ ਨੂੰ ਪਤਾ ਵੀ ਹੈ ਇਸ ਫਰੂਟ ਬਾਰੇ। ਬਾਕੀ ਆ ਤੁਸੀਂ ਦੇਖ ਸਕਦੇ ਹੋ, ਇਹਦਾ ਕਲਰ ਔਰੇਂਜ ਕਲਰ ਦਾ ਹੁੰਦਾ ਹੈ ਵਿੱਚੋਂ। ਜਿਵੇਂ ਆਪਾਂ ਸੰਤਰਾ ਦੇਖਦੇ ਹਾਂ, ਉਹ ਯੈਲੋ ਕਲਰ ਦਾ ਹੁੰਦਾ ਆ। ਕੇਨੂ ਜਿਹੜਾ ਹੁੰਦਾ, ਉਹ ਹਲਕਾ ਜਿਹਾ ਪੀਲਾ ਹੁੰਦਾ ਆ ਅੰਦਰੋਂ। ਤੇ ਇਹ ਜਿਹੜਾ ਹੈਗਾ ਉਸੇ ਦੀ ਪ੍ਰਜਾਤੀ ਆ ਤੇ ਇਹ ਅੰਦਰੋਂ ਜਿਹੜਾ ਹੈਗਾ ਰੈੱਡ ਹੁੰਦਾ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਆਪਾਂ ਹੁਣ ਬਿਲਕੁਲ ਸਾਫ਼ ਕਰਕੇ ਇਹਨੂੰ ਕੱਢ ਲੈਣਾ ਆ ਵਿੱਚੋਂ ਤੇ ਦਿਖਾਉਂਦੇ ਆ ਆਪਾਂ ਤੁਹਾਨੂੰ। ਬਣੇ ਰਹੋ ਸਾਡੇ ਨਾਲ ਵੀਡੀਓ ਦੇ ਵਿੱਚ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਹਾਂ, ਜਿਨ੍ਹਾਂ ਦੇ ਘਰ ਇਹ ਫਰੂਟ ਲੱਗਿਆ ਹੋਇਆ ਆ, ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਇਹ ਦੇਖੋ ਜੀ, ਆਪਾਂ ਕਰ ਲਿਆ ਸਾਫ਼ ਤੇ ਤੁਸੀਂ ਦੇਖ ਸਕਦੇ ਹੋ, ਇਹ ਘੱਟੋ ਘੱਟ ਤਕਰੀਬਨ ਮਤਲਬ ਇਹਦਾ weight ਸੀ ਜਿਹੜਾ ਉਹ ਦੋ ਕਿਲੋ ਸੀ ਤੇ ਹੁਣ ਜਿਹੜਾ ਇਹ ਤਕਰੀਬਨ ਸਵਾ ਕਿਲੋ ਦਾ ਰਹਿ ਗਿਆ ਆ। ਤੇ ਆ ਲਓ ਜੀ, ਇਹ ਇਹਦੇ ਬੀਜ ਨੇ। ਬੀਜ ਇਹਦੇ ਇਸ ਤਰ੍ਹਾਂ ਨੇ ਜਿਵੇਂ ਕਿ ਤੋਰੀਆਂ ਦੇ ਜਾਂ ਘੀਏ ਦੇ ਹੁੰਦੇ ਨੇ, ਕੱਦੂ ਦੇ, ਉਸ ਤਰੀਕੇ ਦੇ ਇਹਦੇ ਬੀਜ ਨੇ। ਤੇ ਬੀਜ ਕਾਫੀ ਹੁੰਦੇ ਨੇ ਇਹਦੇ ਵਿੱਚ, ਪਰ ਜਿਹੜਾ ਹੈਗਾ ਇਹਨੂੰ ਛਿੱਲਣ 'ਚ ਕੋਈ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਕੋਈ ਮਤਲਬ ਕਿ ਇਹ ਨਹੀਂ ਹੈਗਾ ਵੀ ਔਖਾ ਆ। ਆਰਾਮ ਨਾਲ ਤੁਸੀਂ ਦੇਖੋ ਕਿੱਦਾਂ ਇਹ ਜਿਹੜੇ ਹੈਗੇ ਨੇ ਅਲੱਗ ਹੋ ਰਹੇ ਨੇ ਤੇ ਬਿਲਕੁਲ ਭਰਿਆ ਪਿਆ ਇਹ, ਜੂਸੀ ਆ ਪੂਰਾ, ਤੁਸੀਂ ਦੇਖ ਸਕਦੇ ਹੋ ਪੂਰਾ ਜੂਸੀ ਆ। ਫਾੜੀਆਂ ਤਾਂ ਪੂਰੀਆਂ ਨਹੀਂ ਨਿਕਲੀਆਂ ਇਸ ਦੀਆਂ, ਪਰ ਤੁਸੀਂ ਦੇਖੋ ਇਹ ਤਕਰੀਬਨ ਇਸ ਤਰ੍ਹਾਂ ਹੀ ਜਿਹੜਾ ਹੁੰਦਾ ਆ ਨਿਕਲਦਾ ਆ। ਬਹੁਤ ਘੱਟ ਹੁੰਦਾ ਜਿਹਦੀਆਂ ਮਤਲਬ ਜਿਹੜੀਆਂ ਫਾੜੀਆਂ ਨੇ ਬਣੀਆਂ ਨਿਕਲਦੀਆਂ ਨੇ ਤੇ ਜ਼ਿਆਦਾਤਰ ਇਸ ਤਰ੍ਹਾਂ ਹੀ ਨਿਕਲਦਾ ਆ, ਕਿਉਂਕਿ ਇਹ ਪੱਕਣ ਤੋਂ ਬਾਅਦ ਨਾ ਮਤਲਬ ਕਿ ਇਸ ਤਰ੍ਹਾਂ ਦਾ ਹੀ ਹੋ ਜਾਂਦਾ, ਇਹ ਖਿੰਡ ਜਾਂਦਾ ਜਿੱਦਾਂ ਕਹਿ ਲਓ ਅੰਦਰੋਂ। ਤੇ ਤੁਸੀਂ ਦੇਖ ਸਕਦੇ ਹੋ ਆਪਾਂ ਨੇ ਕੱਢ ਲਿਆ ਜੀ। ਆਹ ਲਓ ਦੇਖੋ, ਹਾਂ ਚਮਕਾ ਮਾਰ ਰਿਹਾ ਪੂਰਾ। ਆਹ ਬੀਜ ਨਿਕਲੇ ਨੇ ਜੀ ਇਸ ਦੇ। ਤੇ ਇਹ ਜਿਹੜਾ ਹੈਗਾ ਆ ਵੇਸਟੇਜ ਨਹੀਂ ਹੈਗਾ, ਇਹ ਇਹ ਦਵਾਈਆਂ ਦੇ ਵਿੱਚ ਕੰਮ ਆਉਂਦਾ। ਦੇਖੋ ਸਪੰਜੀ ਆ ਪੂਰਾ ਇਹ ਤੇ ਇਹਨੂੰ ਪੂਰਾ ਦਾ ਪੂਰਾ ਇਹ ਜਿਹੜਾ ਦੇਖੋ ਤੁਸੀਂ ਸਪੰਜੀ ਆ ਇਹ, ਤੇ ਇਹ ਪੂਰੇ ਦਾ ਪੂਰਾ ਜਿਹੜਾ ਹੈਗਾ ਦਵਾਈ ਦੇ ਵਿੱਚ ਕੰਮ ਆਉਂਦਾ ਆ। ਠੀਕ ਹੈ ਜੀ, ਇਹ ਤਕਰੀਬਨ ਇਹ ਵੀ ਕਿਲੋ ਦੇ ਕਰੀਬ ਨਿਕਲਿਆ ਆ। ਤੇ ਹੁਣ ਆਪਾਂ ਇਹਦੇ ਵਿੱਚ ਦਹੀਂ ਪਾ ਲਈ ਆ ਤੇ ਨਾਲ ਆਪਾਂ ਚੀਨੀ ਵੀ ਪਾ ਲਈ ਆ, ਉਹ ਆਪਣੇ ਸਵਾਦ ਅਨੁਸਾਰ ਤੁਸੀਂ ਪਾ ਸਕਦੇ ਹੋ। ਮੈਂ ਨਮਕ ਵੀ ਪਾ ਲਿਆ ਆ, ਮਸਾਲਾ ਥੋੜਾ ਜਿਹਾ ਪਾ ਲਿਆ ਮੈਂ। ਤੇ
ਤੁਸੀਂ ਵੀ ਟੇਸਟ ਖੱਟੇ ਮਿੱਠੇ ਦਾ, ਖੱਟਾ ਮਿੱਠਾ ਇਹਦਾ ਟੇਸਟ ਹੈ। ਬਾਕੀ ਜਿਨ੍ਹਾਂ ਦੇ ਘਰ ਲੱਗਿਆ ਉਹ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਧੰਨਵਾਦ, ਫੇਰ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ ਜੀ।